ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਇਹਦੇ ਪਰ ਫੇਰ ਲਿਆ ਕੱਪੜਾ, ਦੂਆ ਨਾ ਲੈ ਜਾਵਾਂ ਉਹ।
ਆਹੀ ਲੈ ਜਾ, ਮੂਹਰੇ ਖੜਾ, ਨਾਲੇ ਧੋਤੇ ਵਾ।
ਹੈਂ?
ਉਹ ਧੋਤਾ ਵਾ।
ਕਿਹੜਾ? ਅੱਛਾ, ਇਹ ਵੀ ਚੱਕਰ ਪੈਂਦਾ ਕੋਈ। ਹਾਂ ਠੀਕ ਹੈ, ਚੱਲ ਐਂ ਕਰਾਂਗੇ, ਉਹਨੂੰ ਫਿਰ ਸਭਾ ਨੂੰ ਲੈ ਜਾਵਾਂਗੇ ਪਹਿਲੇ ਦਿਨ, ਹਨਾ, ਜਿੱਦਣ ਉਦਣ ਆਪਾਂ ਲੈ ਕੇ ਜਾਣਾ। ਹੋਰ ਠੀਕ ਠਾਕ? ਗੱਡੀਆਂ ਡਾਊਨ ਲੱਗਦੀਆਂ ਯਾਰ ਤੇਰੀਆਂ।
ਠੰਡ ਜਿਹੀ ਲੱਗਦੀ ਹੈ।
ਠੰਡ ਲੱਗਦੀ ਹੈ। ਪਾਣੀ ਪੂਣੀ ਦਾ ਕਿਵੇਂ ਚੱਲਦਾ ਸੰਘਰਸ਼?
ਪਾਣੀ ਬਸ ਨਿਬੜ ਜੂਗਾ ਕੱਲ੍ਹ ਪਰਸੋਂ।
ਅੱਛਾ, ਕੱਲ੍ਹ ਪਰਸੋਂ ਨੂੰ। ਤੇ ਟਰੈਕਟਰ ਲੱਗੇ ਜੀ ਬਾਹਰ ਕੱਢਣ। ਲੈ ਕਰ ਲੈ ਫਿਰ ਸਟਾਰਟ ਇਹਨੂੰ। ਸੁਣਾ ਮਾੜੀ ਜਿਹੀ ਇੱਕ ਬੜਕ ਜੀ ਇਹਦੀ। ਕਿਵੇਂ ਆ, ਠੰਡ ਮੰਨਦਾ ਕਿ ਨਹੀਂ ਮੰਨਦਾ ਇਹ? ਤੇ ਲੇਜ਼ਰ ਕਰਾਹ ਦਾ ਕੰਮ ਹੈ ਜੀ, ਤਕਰੀਬਨ 10 ਕੁ ਕਿੱਲੇ ਆ ਜਿਹੜੇ ਲੇਜ਼ਰ ਦੇ ਫੇਰਨੇ ਆ। 8-10 ਕਿੱਲਿਆਂ ਦਾ ਗੇੜ ਲੇਜ਼ਰ ਕਰਾਹ ਦਾ। ਸੋ ਉਹ ਕੰਮ ਨਿਬੇੜ ਦੇਵਾਂ। ਆ ਚੱਲ ਆਹ ਪਾ ਲੈਂਦੇ ਤੇ ਟਾਇਰ ਟੱਪਾ ਥੋੜਾ ਲਿਬੜਿਆ ਵਾ। ਆਹ ਟਰੈਕਟਰ ਸ੍ਰੀ ਫਤਿਹਗੜ੍ਹ ਸਾਹਿਬ ਫਿਰ ਆਪਾਂ ਨੇ ਸੇਵਾ ਵਾਸਤੇ ਲੈ ਕੇ ਜਾਣਾ। ਸਾਫ ਸੁਥਰੇ ਜੇ ਕਰੀ ਮੈਂ ਕੱਲ੍ਹ ਨੂੰ ਲਬੇੜਨਾ ਇਹਨਾਂ ਨੂੰ, ਹਨਾ। ਤੇ ਇਹਨੂੰ ਲੈ ਜਾਣਾ, ਫਿਰ ਇਹਨੂੰ ਧਵਾ ਦਾਂਗੇ ਆਪਾਂ, ਕਿਉਂਕਿ ਇਹਨੇ ਹੁਣ ਸਪਰੇਅ ਵੀ ਕਰੀ ਹੈ ਟਰੈਕਟਰ ਨੇ ਤੇ ਲੇਜ਼ਰ ਕਰਾਹ ਦਾ ਕੰਮ ਵੀ ਮੈਂ ਇਹ ਤੋਂ ਲੈ ਲੈਂਦੇ ਆ। ਉਹਨਾਂ ਦੀ, ਇਹਨਾਂ ਦਾ ਤਾਂ ਕਣਕ ਬਿਜਾਈ ਦੇ ਵਿੱਚ ਵੀ ਚੰਗਾ ਜ਼ੋਰ ਲੱਗਿਆ। ਮੈਂ ਗੋਗੀ ਉਹਦਾ ਵੀ ਜ਼ੋਰ ਚੰਗਾ ਲੱਗਿਆ ਜਦੋਂ ਕਣਕ ਬੀਜੀ ਹੈ। 45-50 ਕਿੱਲਿਆਂ ਚ ਰੂਟਾਵੇਟਰ ਐਨ ਗੱਡਵਾਂ ਪਹਿਲੇ ਲੋਚ ਚੰਗੀ ਤਸੱਲੀਆਂ ਹੋਈਆਂ ਐਤਕੀ ਉਹਦੀਆਂ। ਤੇ ਹੁਣ ਸਾਫ ਸੁਥਰਾ ਕਰਿਆ ਵਾ। ਤੇ ਬਾਕੀ ਦੇਖਦੇ ਆ ਯਾਰ, ਇਹਦਾ ਨਾ ਆਪਾਂ ਇੱਕ ਬਲੌਗ ਪਾਉਣਾ ਹੈ, ਸ਼ਾਇਦ ਜਿੱਥੇ ਤੱਕ ਹੈਗਾ 70-80% ਇਹਦੇ ਚਾਂਸ ਹੈ ਜਾਂ ਇਹਦੇ ਚਾਂਸ ਹੈ। ਉਹ ਮੈਨੂੰ ਦੱਸ ਵੀ ਚਾਂਸ ਇਹਦੇ ਆ।
ਕਿਸੇ ਦੇ ਵੀ ਨਹੀਂ ਹੈਗੇ।
ਕੋਈ ਵੀ ਹੋ ਸਕਦਾ। ਚਲੋ ਦੇਖੋ ਖੈਰ। ਤੇ ਬਾਕੀ ਬਾਈ ਬੜਾ ਸੋਹਣਾ ਯਾਰ ਟਰੈਕਟਰ ਵੀ। ਚੱਲ ਚੱਲਦੇ ਆ ਹੁਣ, ਸਾਫ ਸੁਥਰਾ ਕਰਿਆ ਵਾ, ਮੈਂ ਕਿਹਾ ਕੱਲ੍ਹ ਨੂੰ ਇਹਨੂੰ ਲਬੇੜਦਾ। ਤੇ ਉਸ ਨੂੰ ਹੀ ਕੱਢਦਾ ਮਾਰ। ਇਹਦੀ ਹੁੱਕ ਉੱਧਰ ਪਈ ਐ। ਹੁੱਕ ਟਰੈਕਟਰ ਦੀ ਉੱਧਰ ਐ। ਲੈ ਗੇਟ ਖੋਲ ਆਹ। ਪਹਿਲਾਂ ਟੈਂਕੀ ਕਰੀਏ ਫੁੱਲ, ਥੋੜੀ ਜਿਹੀ ਕਸਰਾਂ ਫੁੱਲ ਕਰ ਲੈਣੀ, ਫਿਰ ਸਾਰਾ ਦਿਨ ਵਧੀਆ ਚੱਲੀ ਜਾਊਗਾ। ਵੈਸੇ ਚੱਲਣਾ ਤਾਂ ਕਿੰਨਾ ਕੁ, 8-10 ਘੰਟੇ ਲਾ ਤਾਂ ਹੁਣ ਵੀ ਦਿੰਦਾ, ਪਰ ਐ ਫੁੱਲ ਕਰੀ ਵਿੱਚ ਫਿਰ ਜ਼ਿਆਦਾ ਟੈਨਸ਼ਨ ਨਹੀਂ ਹੁੰਦੀ। ਸਵੇਰ ਦਾ ਟਾਈਮ ਹੈ, ਤਕਰੀਬਨ 8 ਕੁ ਵੱਜ ਚੁੱਕੇ ਆ ਤੇ ਓਸ ਹੈ ਜਿਹੜੀ, ਮਤਲਬ ਧੁੰਦ ਕਹਿ ਦਿੰਦੇ ਆਪਾਂ, ਤਕਰੀਬਨ ਥੋੜੀ ਥੋੜੀ ਹੈਗੀ ਆ ਹਲੇ। ਤੇ ਮੈਂ ਬਹੁਤੀ ਕਾਹਲੀ ਤਾਂ ਨਹੀਂ ਕਰੀ ਕਿਉਂਕਿ ਗਰਮੀ ਤਾਂ ਸਾਜਰੇ ਚੱਲ ਜਾਂਦਾ ਤੇ ਧੁੰਦ ਕਰਕੇ ਥੋੜਾ ਜਿਹਾ ਕੁ ਫਰਕ ਪੈਂਦਾ ਹੈ ਚੀਜ਼ਾਂ ਨੂੰ, ਲੇਜ਼ਰ ਨੂੰ। ਤੇ ਕੱਲ ਦੀ ਬੈਟਰੀ ਚਾਰਜ ਲਾਈਆਂ ਵੀ ਆ, ਹੁਣ ਜਾ ਕੇ ਪਾਉਣੇ ਆਪਾਂ। ਪਹਿਲਾਂ ਤੇਲ ਪਾ ਦਈਏ, ਫਿਰ ਉਹ ਤੋਂ ਬਾਅਦ ਲੇਜ਼ਰ ਕਰਾਹ ਪਾਉਣੇ ਆ। ਹੁਣ ਉਹਨੂੰ ਲੇਜ਼ਰ ਕਰਾਹ ਨੂੰ ਧੋ ਕੇ ਬਸ ਉਹਨੂੰ ਫਿਰ ਪੇਂਟ ਸ਼ੁਰੂ ਕਰ ਦੇਣਾ ਉਹਦੇ ਉੱਪਰ। ਫਤਿਹਗੜ੍ਹ ਸਾਹਿਬ ਦੀ ਲੰਗਰ ਦੀ ਆਪਣੀ ਸੇਵਾ ਤੋਂ ਬਾਅਦ ਫਿਰ ਉਹਨੂੰ ਨੰਬਰ ਲਾਵਾਂਗੇ ਨਵੇਂ ਸਾਲ 'ਚ। ਪੰਪ ਚੱਕ ਲਿਆ। ਲਓ ਭਾਈ, ਦੀਪਾ ਚਾਚਾ ਵੀ ਪਹੁੰਚ ਗਿਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਬਸ ਠੀਕ ਹੈ, ਹੋਰ ਠੀਕ ਠਾਕ ਹੈ?
ਐਨ ਵਧੀਆ।
ਚਾਚਾ, ਬੱਦਲ ਹੋਈ ਜਾ ਰਿਹਾ।
ਬੱਦਲ ਬਾਈ ਉੱਧਰ ਆ ਦੇਖ, ਸ਼ਤਾਬਦੀ ਐਕਸਪ੍ਰੈਸ ਕਰਾਉਂਦਾ।
ਚਾਚਾ ਆ ਗਿਆ। ਹਾਂ, ਨਾ ਨਾ, ਬਿਲਕੁਲ। ਚਾਚਾ, ਮੂੰਹ ਮਿੱਠਾ ਕਰ ਲਿਆ? ਠੀਕ ਹੈ, ਠੀਕ ਹੈ, ਠੀਕ ਹੈ। ਕੌੜਾ ਨਹੀਂ ਕਰਿਆ ਹਲੇ?
ਨਹੀਂ, ਕੌੜਾ ਤਾਂ ਮੈਂ ਕਰਦਾ ਨਹੀਂ।
ਹਾਂ, ਐਂ ਥੋੜੀ ਹੁੰਦਾ ਫਿਰ।
ਪੁੱਛੀ, ਕਿਆ ਖਾਧਾ ਸਰਫੀ?
ਹੈਂ?
ਕਿਆ ਖਾਧਾ?
ਰਸਗੁੱਲੇ, ਗੁਲਾਬ ਜਾਮੁਨ।
ਠੀਕ ਹੈ।
ਸਮੋਸਾ।
ਸਮੋਸਾ ਵੀ,
ਕੱਪੜਾ ਲਪੇਟਣਾ ਹੈ। ਗੱਡੀਆਂ 'ਚ ਵੀ ਤੇਲ ਪਾਉਣਾ, ਫਿਰ ਉਹ ਸਹੀ ਤਰੀਕੇ ਨਾਲ।
ਅਸੀਂ ਉੱਪਰ ਉੱਪਰ ਤੇ ਪਾ ਲਾਂਗੇ ਤੇਲ ਗੱਡੀਆਂ।
ਲਓ ਭਾਈ, ਦੇਖੋ ਮਾਰਨਿੰਗ ਟਾਈਮ ਤੇ ਸਵੇਰ ਦੇ ਸਾਰੇ ਬੰਦੇ ਕੰਮਾਂ ਕਾਰਾਂ ਨੂੰ ਹੁਣ ਸਾਰਿਆਂ ਨੇ ਲੱਗ ਜਾਣਾ।
ਦੇਖੋ ਸਾਰੇ ਬੰਦੇ ਕੰਮਾਂ ਕਾਰਾਂ ਨੂੰ, ਕਿਹੜੇ ਨੇ ਕਿਵੇਂ ਜਾਣਾ, ਕਿਹੜੇ ਨੇ ਕਿਵੇਂ ਜਾਣਾ।
ਸਾਰਿਆਂ ਦੇ ਮੋਟਰਸਾਈਕਲ ਤਿਆਰ ਹੈ। ਗੋਗੀ ਉਲਝਿਆ ਵਾ, ਗੋਗੀ ਨੂੰ ਹਲੇ ਸਮਝ ਨਹੀਂ ਆ ਰਹੀ ਮੈਂ ਕਰਾਂ ਤਾਂ ਕਰਾਂ ਕੀ।
ਗੋਗੀ ਨੇ ਬੂਟ ਮਿਲਟਰੀ ਵਾਲੇ ਪਾਏ ਵੇ ਆ।
ਟਰੈਕਟਰਾਂ 'ਚ ਲੈ ਚੱਲ ਅੱਛਾ, ਚੱਲ ਚੱਲ ਚੱਕ, ਹਾਂ ਚੱਕ ਹੁੱਕ ਚੱਕ, ਚੱਕ ਹੁੱਕ ਚੱਕ।
ਮਰੇ ਵੇ ਬੰਦੇ ਦਾ ਨਾਮ
ਉਹ ਹੁੱਕ ਪਾ ਕੇ ਉਹ ਦੂਆ ਟਰੈਕਟਰ ਲਿਆਓ ਜੀ ਅੰਦਰੋਂ, ਚਾਹੇ ਜਿਹੜਾ ਮਰਜ਼ੀ ਕੱਢ ਲੈ। ਚਾਰੇ ਟਰੈਕਟਰਾਂ ਦੀ ਟੈਂਕੀ ਫੁੱਲ ਕਰਨੀ ਹੈ, ਗੱਡੀਆਂ ਦੋਹੇ ਫੁੱਲ ਕਰਨੀ ਹੈ।
ਲਵਰ ਪਾ ਕਿੱਥੇ ਬਣੇ?
ਉੱਪਰ ਚੱਕ ਹੋਰ ਇੱਥੇ ਰਹਿਣ ਦੇ ਹੁੱਕ ਨੂੰ। ਇੱਕ ਨੰਬਰ ਥੱਲੇ ਪਾ। ਉਰੇ ਹੈਗਾ ਕਿਤੇ ਸੁਰਾਖ ਜਾਂ ਇਹ ਤਾਂ ਜ਼ਿਆਦਾ ਥੱਲੇ ਚਲੇ ਗਿਆ। ਉੱਪਰੇ ਚੱਕ, ਇੱਥੇ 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 ਇੱਥੇ।
ਉਹ ਇੱਥੇ ਆਊਗਾ ਆਦੇ ਯਾਰ ਹੁਣ ਛੇਤੀ ਭੈਣ।
ਪਿੰਨੇ ਪੂਰੀ ਪੂਰੀ ਹੈ, ਤੂੰ ਸੁੱਕ ਨਹੀਂ ਸਹੀ ਫੜੀ ਯਾਰ। ਇਹ ਤਾਂ ਮੇਰਾ ਹੱਥ ਵੀ ਕਾਲਾ ਕਰਵਾ ਛੱਡਿਆ।
ਥੱਲੇ ਆਪਣੀ ਪੇੜਾ ਹੀ ਪਾਉਣਾ ਹੋਵੇ, ਪਿੰਨ ਪਾ ਕੇ ਥੱਲੇ ਪਿੰਨ ਪਾ ਦੇ, ਐਂ ਚੱਕ ਕੇ ਪਾ ਲਾ।
ਉਹ ਤਾਂ ਤੇਰੀ ਗੱਲ ਠੀਕ ਆ।
ਹਾਂ ਚਾਚਾ, ਉਹ ਵੀ ਠੀਕ ਹੈ।
ਪਤਾ ਗੱਲ ਕਿਆ ਹੈ, ਅੱਜ ਸਰੀਰ ਆ ਡਾਊਨ, ਕੀ ਹੋ ਗਿਆ ਸਰੀਰ ਡਾਊਨ ਅੱਜ 3 ਵਜੇ ਦਾ ਢਿੱਲਾ ਸਰੀਰ ਆ।
ਆ ਪਿੰਨ ਜਾ ਕਰ ਸਹੀ ਪਹਿਲਾਂ, ਮੈਂ ਟਰੈਕਟਰ ਲਿਆ ਦੂਆ। ਕਿਆ ਹੋ ਗਿਆ ਤੈਨੂੰ? ਡਾਊਨ ਕਾਤੇ ਹੋ ਗਿਆ ਤੂੰ? ਅੱਜ ਸਵੇਰੇ ਹੋਇਆ ਹੈ? ਕਾਤੇ ਇੰਨਾ ਕਾਤੇ ਤੰਗ ਹੋ ਗਿਆ?
ਹਾਂ ਬਸ ਹੋ ਜਾਂਦਾ ਹੁੰਦਾ, ਤੈਨੂੰ ਪਤਾ।
ਚੱਲ ਕੋਈ ਹੋਰ ਕਰ ਲੈ ਫੁੱਲ। ਉੱਪਰ ਚੱਕ ਕੇ ਹਲੇ ਖਾਸੀ ਹੋਣੀ ਹੈ, ਦੋ ਤਿੰਨ ਉਂਗਲ ਹੋਣੀ ਹੋਊਗੀ, ਚਾਰ ਹਲੇ।
ਹੂੰ, ਚੱਲੀ ਜਾਂਦੀ ਹੈ ਤਿਆਰੀ।
ਹੋਰ ਕਰ ਲੈ ਫਿੱਟ ਚਾਚਾ
ਅੱਛਾ,
ਫਿਰ ਆਪਾਂ ਨਾ ਇੱਥੇ ਆ ਨਾਲ ਇਹ।
ਕਿੱਥੇ ਮਾਰ ਕੇ ਆਉਣਾ ਹੈ?
ਉਹ ਕਿਸੇ ਦੀ ਪ੍ਰਾਪਰਟੀ ਨਾ ਕਿਤੇ ਵੇਚੀ ਬੁੱਚੀ ਹੈ ਕਿਸੇ ਨੇ, ਉਹ ਗਾਂ ਕੋਈ ਪਾਰਟੀ ਚੰਡੀਗੜ੍ਹ ਤੇ ਸੀ,
ਅੱਛਾ। ਹੂੰ। ਹੂੰ।
ਉਹ ਜਾਣ ਕਰਦੇ ਆਪਣੇ ਵਿੱਚ।
ਅੱਛਾ, ਮੈਂ 2 ਦਿਨ ਹੋ ਗਏ ਗੇੜੇ ਮਾਰਦੇ ਨੂੰ ਬਾਈ ਨੂੰ।
2 ਦਿਨ ਹੋ ਗਏ, ਮੈਂ ਤਾਂ ਨਾ ਨੁੱਕਰ ਜਿਉ ਕਰਦਾ ਤਾ ਪਹਿਲਾਂ ਹਲੇ, ਕਿਉਂਕਿ ਤੈਨੂੰ ਪਤਾ ਹੁਣ ਇੱਕ ਤਾਂ ਫਤਿਹਗੜ੍ਹ ਸਾਹਿਬ ਸ਼ਹੀਦੀ ਜੋੜ ਮੇਲ ਕਰਕੇ ਟਾਈਮ ਨਹੀਂ ਹੈਗਾ, ਨੰਬਰ 2 ਫਿਰ ਹੁਣ ਘਰੇ ਵੀ ਤੈਨੂੰ ਪਤਾ ਰਿਸ਼ਤੇਦਾਰ ਆਏ ਰਹਿੰਦੇ ਆ, ਫਿਰ ਬੈਠਣਾ ਪੈਂਦਾ ਸਭ ਕੋਲ।
ਹੂੰ। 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 ਉਹ ਬੈਠਣਾ ਹੀ ਪੈਂਦਾ ਹੈ।
ਹਾਂ, ਕਿਤੇ ਨੂੰ ਊਂ ਲੰਘ ਜਾ ਮਾੜਾ ਮੋਟਾ ਸਰਹੰਦ ਕੰਨੀ ਨੂੰ ਲੰਘ ਜਾ, ਦਿਹਾੜੀ ਊਂ ਲੰਘ ਜਾਂਦੀ ਹੈ।
ਫੇਰ ਪਿੱਛੇ ਦੇ ਫੋਨ ਜਾਈ ਜਾਂਦੇ ਆ, ਫੇਰ ਪਿੱਛੇ ਦੇ ਫੋਨ ਜਾਈ ਜਾਂਦੇ, ਫਲਾਣਾ ਆਇਆ ਮਿਲਣ, ਫਲਾਣਾ।
ਹਾਂ, ਫਲਾਣਾ ਆਇਆ ਫਲਾਣਾ, ਫੇਰ ਔਖਾ ਟਾਈਮ ਸਭ ਨੂੰ ਦੇਣਾ ਪੈਂਦਾ ਚਾਚਾ।
ਜੇ ਨਾ ਮਿਲਣ ਯਾਰ ਮਿੱਤਰਾਂ ਨੂੰ ਫੇਰ ਔਖਾ ਹੈ, ਹੈਨੀ? ਅਗਲਾ ਕਹਿੰਦਾ ਘਰ ਨਹੀਂ ਮਿਲਿਆ ਯਾਰ ਤੂੰ। ਹੂੰ।
ਹਾਂ,
ਚੱਲ, ਕੈ ਕਿੱਲੇ ਆ ਉੱਥੇ?
ਉੱਥੇ ਹੈ
ਕੈ ਕਿੱਲੇ ਆ ਪੱਧਰ ਕਰਨੇ ਵਾਲੇ?
ਹੈ ਤਾਂ 20 ਹੈ, ਪਰ ਜਣੀ ਹਲੇ ਪਹਿਲਾਂ 10 ਕੁ ਹੋਣਗੇ, 10 ਕੁ ਹੋਣਗੇ।
10 ਪਰ ਮਰਾਉਣਾ ਹੈ।
ਹਾਂ, ਇੱਕ ਤਾਂ ਦਿਨ ਛੋਟੇ ਆ ਨਾ, ਟਾਈਮ ਥੋੜਾ।
ਚੱਲ ਜੇ ਲੋੜ ਪੈ ਗਈ ਦੱਸ ਦੀ ਮੈਨੂੰ।
ਹਾਂ ਕੋਈ ਨਾ, ਇੱਕ ਵਾਰ ਮਰ ਜਾ ਕਿ ਨਾ ਹਾਲੇ ਉਹ ਚਕਾ ਕੇ ਦੇਖ ਲੈਂਦਾ, ਥੱਲੇ ਅਪ ਡਾਊਨ ਦੀ ਕਰਾ ਲਵਾਂ।
ਹੂੰ। ਹੂੰ।
ਆ ਵੀ ਲੱਗ ਗਿਆ, ਪਾਈਪਾਂ ਵੀ ਲੱਗ ਗਈਆਂ, ਸਾਰਾ ਲੱਗ ਗਿਆ। ਹਾਂ, ਇੱਕ ਵਾਰ ਅਪ ਡਾਊਨ ਦੀ ਕਰਾ ਲਵਾਂ ਮਾੜੀ ਜੀ।
ਠੀਕ ਹੈ।
ਠੀਕ ਆ, ਠੀਕ ਆ।
ਜਾਂ ਪਿੱਛੇ ਦੇਖਦਾ, ਉੱਧਰ ਸਹੀ ਆਉਂਦੀ ਆਉਂਦੀ ਆ ਉੱਪਰ ਉੱਪਰ। ਇੱਕ ਆ ਸਾਡੀ ਲਿਫਟ ਬਹੁਤ ਚੱਕੀ ਜਾਂਦੀ ਹੈ ਇਹਦੀ, ਡੋਲਾ ਡੋਲਾ ਪਰ ਨਹੀਂ ਫਸਦਾ ਇਹ।
ਬਹੁਤ ਚੱਕੀ ਆ, ਵਧੀਆ ਹੈ। ਹੋਰ ਚੱਲ ਚੱਲ ਬਸ ਓਕੇ।
ਮਹਾ ਇੱਕ ਹੈ ਇਹਦੀ ਨਾ ਪਿੰਨ ਪੁੰਨ ਉਹ ਲੋਡ ਨਹੀਂ, ਡੋਲ ਡੋਲ ਪਰ ਨੂੰ ਬੜਾ ਬੰਨਾ ਵੀ ਟੱਪ ਜਾਂਦਾ ਇਹ ਕਰਾ।
ਹੂੰ ਹੂੰ ਹੂੰ
ਇਹਦੀ ਸਾਡੀ ਉੱਪਰ ਨੂੰ ਕਪੈਸਿਟੀ ਬਹੁਤ ਹੈ ਚੱਕ ਨੂੰ।
ਕਪੈਸਿਟੀ ਬਹੁਤ ਆ, ਵਧੀਆ ਹੈ।
ਇਹ ਜਿੱਥੋਂ ਲਿਆਂਦਾ ਤਾਂ ਦੇਖ ਤੂੰ ਜੁਗਾੜ, ਦੇਖ ਤੂੰ ਕੀ ਕੀ ਕਰੇ। ਮੈਂ ਤਾਰਾਂ ਵੀ ਉੱਪਰ ਨੂੰ ਇਹ ਕੱਢੀ, ਪਰ ਹੁਣ ਆਪਾਂ ਦੇਖੀਏ ਇਹਦਾ ਬੰਦੋਬਸਤ ਕਿਆ ਘੈਂਟ ਕਰਾਂਗੇ ਆਪਾਂ।
ਕਰ ਦਾਂਗੇ।
ਇਹਦੀਆਂ ਤਾਰਾਂ ਵੀ ਐਨ ਪ੍ਰੋਪਰ ਜਿੱਥੇ ਨੂੰ ਫਿਟਿੰਗ ਆ, ਸਾਰੇ ਤਾਰਾਂ ਦੀ ਹੋਲ ਹੈ ਜਿੰਨੇ ਵੀ ਆ।
ਵਿੱਚ ਨੂੰ ਕਰ ਦੇਣੀ ਹੈ।
ਹਾਂ, ਐਨ ਆਪਾਂ ਨੇ ਜਦ ਧੋ ਧੂ ਕੇ ਦੇਖੀ ਬਣਾਉਣਾ ਗੱਲਬਾਤ ਤਾਂ ਐਨ ਸਪੋਰਟਸ ਪਲੱਸ ਜੈਕਟ ਜੀ ਤੇ ਨਵਾਂ ਮਾਡਲ ਬਣਾ ਦੇਣਾ ਆਪਾਂ ਨੇ, 24 ਮਾਡਲ, ਠੀਕ ਹੈ ਨਾ?
ਹੂੰ।
ਆ ਚੀਜ਼ ਇਹ ਸਪੈਸ਼ਲ ਡਾਕਰ ਵਾਸਤੇ। ਫਿਰ ਮੈਂ ਤਾਂ ਹੀ ਇਹ ਚੀਜ਼ ਨੂੰ ਮਹਾ ਚਲੋ ਉਹ ਤਾਂ ਬਾਈ ਲੈ ਗਏ, ਦੂਆ ਗਰਾ ਲੈ ਗਏ। ਮਹਾ ਉਹੀ ਚੀਜ਼ ਕਾਹਤੇ ਲੈਣੀ ਹੈ ਯਾਰ, ਵੀ ਹੋਰ ਡਾਕਰ ਵਾਸਤੇ ਥੋੜਾ ਜਿਹਾ ਭਾਰਾ ਰਹੇ ਵੀ ਟੱਪੇ ਨਾ ਕਰਾ। ਉਹ ਥੋੜੇ ਥੋੜੇ ਟੱਪਦੇ ਆ ਜਿਹੜੇ ਇਕੱਲੇ ਸਪੋਰਟਸ ਮਾਡਲ।
ਆਹ ਹੌਲ ਕਾਹਦੇ ਪਾਏ ਵੇ ਤੇ ਕਿਆ ਪਾਇਆ ਪਤਾ ਇੱਥੇ ਨੂੰ ਫਿਰ?
ਇਹ ਟੂਲ ਵਾਸਤੇ ਹੈ, ਇਹ ਇੱਥੇ ਤਾਂ ਟੂਲ ਆ।
ਟੂਲੇ ਦੇ ਨਾਲ ਹੈਗਾ ਤਾਂ ਖੋਲਤਾ ਕਿ ਹੈ ਹੀ ਨਹੀਂ ਤਾਂ।
ਇਹਦੀ ਸਪੋਰਟ ਦਿੱਤੀ ਵੀ ਆ, ਹੋ ਸਕਦਾ ਹੋਵੇ ਨਾ ਹੋਵੇ, ਪਰ ਆਪਾਂ ਨੂੰ ਉਹਨੇ ਬਾਈ ਨੇ ਦਿੱਤਾ ਨਹੀਂ।
ਪਰ ਆਪਾਂ ਨੂੰ ਲੋੜ ਵੀ ਨਹੀਂ, ਆਪਾਂ ਤਾਰੇ ਦਿੰਨੇ ਆ।
ਚੱਲ ਖੈਰ, ਊਂ ਜਿਹੜੀ ਚੀਜ਼ ਭਾਰੀ ਹੈ ਚਾਚਾ, ਦੂਏ ਨਾਲ ਤੇ ਭਾਰਾ ਇਹ ਸਾਲਾ ਜਮਕਦਾ ਨਹੀਂ ਹੈ, ਐਨ ਪੱਧਰਾ ਚੱਲਦਾ, ਪਿੱਛੇ ਪਤਾ ਨਹੀਂ ਲੱਗਦਾ ਵੀ ਚੱਲਦਾ ਕਿ ਨਹੀਂ ਚੱਲਦਾ।
ਹੂੰ, ਠੀਕ ਆ।
ਇਹ ਲੇਜ਼ਰ ਦੀ ਆਵਾਜ਼ ਨਹੀਂ ਹੈ ਜਿੰਨੀ।
ਨਾ ਨਾ, ਵਧੀਆ।
ਹਾਂ, ਲੈ ਮੈਂ ਇੱਕ ਵਾਰ ਉਹ ਰੱਖ ਲਵਾਂ ਆਪਣਾ ਟਰੱਕ ਤੋਂ ਵੀ, ਫਿਰ ਰੋਟੀ ਖਾ ਕੇ ਮੈਂ ਵੀ ਜਾਂਦਾ ਫਿਰ, ਹਨਾ?
ਰੱਖ ਰੱਖ, ਫਿਰ ਮੈਂ ਵੀ ਹੁੱਕ ਪਾਉਣੀ ਆ, ਬਾਈ ਖੜਾ ਉੱਥੇ।
ਹਾਂ, ਜਾਂ ਤੂੰ ਹੁੱਕ ਪਾ ਲੈ ਫਿਰ ਟਰੈਕਟਰ ਤੇ। ਵਧੀਆ ਕਰਕੇ ਚਾਚਾ ਕਿ ਨਹੀਂ ਉਧਰ ਮੁੰਡੇ
ਕਿਆ ਗੱਲ, ਬੜਾ ਜੋਰਾਂ ਸ਼ੋਰਾਂ ਨਾਲ ਲੱਗੇ ਵੇ ਆ?
ਬਸ ਤੂੰ ਪੁੱਛਣਾ, ਅੱਜ ਮੋਦੀ ਵਾਲਾ ਸਵੱਛ ਭਾਰਤ ਅਭਿਆਨ ਆ ਗਿਆ ਅੱਜ।
ਹਾਂ, ਭਗਵੰਤ ਮਾਨ ਚੱਕ ਲਿਆ।
ਹਾਂ, ਮੇਨ ਪੀਏ ਸਾਹਿਬ ਪਿੱਛੇ ਐ। ਆ ਜਾ, ਨਿਕਲਾ ਨਿਕਲਾ, ਚੂਹੇ ਵਾਂਗ ਖੁੱਡ ਚੋਂ ਨਿਕਲ ਕੇ ਆ।
ਉਹ ਮੈਂ ਕੰਮ ਕਰਕੇ ਅੰਦਰ ਕਿਤੇ ਕੁਰਸੀਆਂ ਕਰਤੀਆਂ ਸਾਰਾ ਕੰਡੇ ਕੁਰਸੀਆਂ ਦਾ ਸਾਫ
ਇੱਧਰਲੇ ਪਤਾ ਕੀ, ਇੱਧਰਲੇ ਘਰ ਦੇ ਵਿੱਚ ਸਾਨੂੰ ਇਹ ਕਰਨਾ ਪੈਂਦਾ।
ਹਾਂ,
ਸਾਨੂੰ ਹੀ ਕਰਨਾ ਪੈਂਦਾ ਹੈ।
ਹਾਂ, ਇਹ ਕਿਉਂਕਿ ਇੱਥੇ ਫਿਰ ਖੰਡਾਰਾ ਵੀ ਅਸੀਂ ਪਾਉਣੇ। ਉਹ ਦੇਖੀ ਚੂਹੀ ਜਾ ਰਹੀ ਹੈ।
ਖੰਡਾਰਾ ਵੀ ਅਸੀਂ ਪਾਉਂਦੇ ਆ, ਬਾਕੀ ਜਿਹੜੇ ਬੰਦੇ ਹੁੰਦੇ ਆ।
ਕਿੱਥੇ?
ਉਹ ਚਾਚਾ, ਹੁਣ ਤਾਂ ਫਿਰ ਬੇਇੱਜ਼ਤੀ ਇਹਦੀ ਨਾਮ ਨਹੀਂ ਮੰਨ ਮੰਨ।
ਹਾਂ, ਲੈ ਕਾਹਦੀ?
ਐਂਦਾ ਕਹਿੰਦੇ ਜੱਸਾ ਹੀ ਆ, ਚੂਹੇ ਮਾਰ ਲਿਆ ਵਾ।
ਜੇ ਤੁਸੀਂ ਮੈਨੂੰ ਦੱਸ ਦਿੰਦੇ, ਮੈਂ ਐ ਫੋਨ ਹੀ ਮਾਰਨਾ ਤਾਂ ਭਗਾ ਕੇ।
ਹਾਂ ਹਾਂ, ਮਾਰ ਗਿਆ। ਇੱਧਰ ਆਏ ਆ ਜੀ। ਹੁਣ ਇੱਕ ਆਪਾਂ ਨੇ ਅੱਜ ਜਿਹੜਾ ਪ੍ਰੋਗਰਾਮ ਕਰਨਾ ਵੀ ਅੱਗੇ, ਹਨਾ, ਪਰਮਾਤਮਾ ਦੀ ਕਿਰਪਾ ਨਾਲ।
ਹੂੰ,
ਕਿੱਧਰ ਗਿਆ ਭਾਗਿਆ ਤੇ ਆ ਜਾਓ ਨੂੰ।
ਇੱਧਰ ਆ ਵੀ ਲੈ ਜਾ, ਇੱਧਰ ਨੂੰ ਲੈ ਜਾ ਇਹਨੂੰ।
ਹਾਂ ਵੀ ਕਰ ਦੇਣਾ। ਉਹ ਆਪਣੀ ਜ਼ਿਆਦਾਤਰ ਇੱਧਰ ਹੀ ਆਪਾਂ ਨੇ ਕਰਨਾ, ਉਧਰ ਵੀ ਹੋਊਗਾ।
ਠੀਕ ਹੈ।
ਆਪਾਂ ਨੇ ਪ੍ਰਕਾਸ਼ ਮਹਾਰਾਜ ਦਾ ਉਧਰ ਕਰਵਾਵਾਂਗੇ
ਹੂੰ।
ਹੂੰ।
ਤੇ ਬਾਕੀ ਇੱਧਰ ਆਪਾਂ ਨੇ, ਹਾਂ,
ਖਲਾ ਫਲਾ ਕੇ ਇੱਕ ਦਰਵਾਜ਼ਾ ਮੇਨ ਵਾਲਾ ਖੋਲ ਦੇਣਾ ਸਾਫ ਹੀ। ਚੱਲ ਭਾਈ ਗਾੜੀ ਤੇ।
ਇੱਧਰ ਆਏ ਆ ਵੀ ਜੇ ਮਾੜੀ ਮਾੜੀ ਸਫਾਈ ਕਰੀ ਜਾਵਾਂਗੇ ਫਿਰ ਗੰਦ ਜਿਹਾ ਜ਼ਿਆਦਾ ਨਹੀਂ ਪੈਣਾ, ਕਿਉਂਕਿ ਹੁਣ ਇੱਥੇ ਫਿਰ ਟਰਾਲੀ ਵੀ ਆਪਣੀ ਰੋਜ਼ ਖੜਿਆ ਕਰਨੀ ਆ। ਓਕੇ ਜੀ, ਹਨਾ?
ਨਹੀਂ, ਹੁਣ ਤੁਸੀਂ ਪਾਰਟੀ ਕਿਹੜੀ ਚੱਕੀ ਵੀ ਇਹ?
28 ਤਰੀਕ ਤੱਕ ਤਾਂ ਚੱਲ।
ਇਹ ਸਾਡੀ ਪਾਰਟੀ ਮੋਦੀ ਵਾਲੀ ਹੈ ਚਾਚਾ, ਤੂੰ ਆਹ ਛੱਡ ਦੇ।
ਨਹੀਂ।
ਮੋਦੀ ਵਾਲੀ ਨਹੀਂ ਹੈਗੀ ਇਹ। ਹਾਂ,
ਹਾਂ।
ਉਹ ਨਹੀਂ, ਸਵੱਛ ਭਾਰਤ ਅਭਿਆਨ ਕਹਿ ਰਿਹਾ ਮੈਂ। ਤੂੰ ਰਹਿਣ ਦੇ ਫਿਰ, ਜੇ ਮੈਂ ਤੇਰੀ ਵਾਲੀ ਕਹਤਾ ਫਿਰ ਤਾਂ ਜ਼ਿਆਦਾ ਕਹਿਣਾ।
ਆਪਾਂ ਨੂੰ ਆਪ ਹੀ ਹੈ ਨਹੀਂ।
ਹਾਂ ਬਸ ਫਿਰ ਇੱਕ ਤਾਂ ਮੈਂ ਤੇਰਾ ਫਾਇਦਾ ਕਰ ਰਿਹਾ ਆ। ਫੜੀਆਂ ਸੀ
ਵੀ ਕਿਹੜੀ ਪਾਰਟੀ ਇਹ?
ਹੋਰ ਅੱਜ ਲੇਜ਼ਰ ਕਰਾ ਤੇ ਪਹਿਲਾਂ ਚੱਲਿਆ ਤਾਂ ਸਵੇਰੇ ਥੋੜੇ ਜਿਹੇ ਨਰਮ ਤੇ ਖੇਤ, ਫਿਰ ਉਹ ਦੇਖਦਾ ਮੈਂ, ਜੇ ਤਾਂ ਸਵਾ ਤੇ ਪਹਿਲਾਂ ਲੋਟ ਆ ਗਿਆ ਠੀਕ ਹੈ, ਨਹੀਂ ਤਾਂ ਫਿਰ ਉਹ ਸਵਾ ਤੇ ਬਾਅਦ ਕਹਾਣੀ ਪਹੁੰਚਾਊਂਗਾ ਉਹਦੀ ਮੈਂ।
ਹਾਂ, ਇਹਨਾਂ ਦਾ ਮੀਂਹ ਪੈ ਜਾਣਾ,
ਕੋਈ ਗੱਲ ਨਹੀਂ, ਪਾਈ ਜਾਣ ਦੇ ਮੀਂਹ, ਕੰਮ ਪੱਕਾ, ਕੋਈ ਦਿੱਕਤ ਵਾਲੀ ਗੱਲ ਨਹੀਂ, ਕੰਮ ਆ ਮੇਰੇ ਕੋਲੇ ਆ।
ਇਹ ਤਾਂ ਹੋਰ ਗਿੱਲੇ ਹੋ ਜਾਣੇ। ਫਿਰ ਮੀਂਹ ਪੈ ਕੇ ਫਿਰ ਹੋਰ ਗਿੱਲੇ ਹੋ ਜਾਣੇ।
ਮੀਂਹ 'ਚ ਕਿਵੇਂ ਚੱਲੂਗਾ?
ਹੈ ਤਰਪਾਲ ਪਾ ਦੂੰਗਾ, ਤਰਪਾਲ ਉੱਪਰ।
ਮੀਂਹ 'ਚ ਕਿਵੇਂ ਚੱਲੂਗਾ?
ਬੈਡ ਲਾ ਲੂਗਾ ਬੈਡ।
ਹਾਂ ਕੱਲ ਦੇਖ, ਪਹਿਲਾਂ ਤਾਂ ਗੱਡੀ ਧੋਤੀ ਹੈ,
ਇਹ ਪਹਿਲਾਂ ਨਹੀਂ ਆਇਆ ਕਰ, ਪਹਿਲਾਂ ਮੀਂਹ ਤੇ ਟੈਂਟੇ ਲਾਇਆ, ਟੈਂਟੇ ਲਾਇਆ ਪਹਿਲਾਂ ਉੱਤੇ।
ਗੱਡੀ ਧੋਤੀ ਦੇਖ ਲੈ ਅੱਜ ਇੱਕ ਦੂਜੀ ਪਹਿਲਾਂ
ਹਾਂ, ਜੇ ਟੈਂਟ ਲਾਇਆ ਹੋਊਗਾ ਫੇਰ ਤਾਂ ਪਿਆ ਬਚਾਓ ਹੋ ਜਾਵੇ।
ਉਹ ਗੱਡੀ ਧੋਤੀ ਪਹਿਲਾਂ, ਫੇਰ ਉਹ ਤੋਂ ਬਾਅਦ ਦੇਖ ਲੈ ਤੂੰ ਆਹ ਟਰੈਕਟਰ ਦਾ ਨੰਬਰ ਲਾਉਣਾ ਹੁਣ, ਆਹ ਬੇੜੇ ਦਾ ਵੀ ਨੰਬਰ ਲੱਗਣਾ। ਕੰਮ ਦੇਖ ਲੈ ਤੂੰ ਸਾਰੀ ਦਿਹਾੜੀ ਜਦ ਤੋਂ ਮੈਂ ਤਾਂ ਇੱਕ ਆਣਾ ਨਵੀਂ ਐਤਕੀ ਦੇ ਨਾਲ ਆਪਾਂ ਤੂੜੀ ਦਾ ਪੰਗਾ ਜੇ ਨਹੀਂ ਕਰਿਆ ਤਾਂ ਵੀ ਕੰਮ ਕਿੰਨੇ ਆ।
ਨਹੀਂ
ਕੰਮ ਦਾ ਕੰਮ ਤਾਂ ਕਿਹੜਾ ਨਿਕਲ।
ਹੈ ਭਾਗੇ, ਜੇ ਮੀਂਹ ਵਾਲੇ ਦਿਨ ਜੇ ਛਤਰੀ ਲੈ ਕੇ ਬਹਿ ਜਾਵੇ ਉੱਥੇ
ਉਹ ਗੱਲ ਸੁਣ, ਜਿਹੜਾ ਪਾਣੀ ਨੁੱਚੜ ਕੇ ਆਪਾਂ ਨੇ ਰੇਹ ਦਾ ਕੰਮ ਤਾਂ ਆਪਾਂ ਸਮਾਂ ਤੇ ਪਹਿਲਾਂ ਪਹਿਲਾਂ ਨਿਬੜ ਜੂ।
ਹਾਂ,
ਨਿਬੜ ਜੂਗਾ।
ਦੋ ਦੋ ਥੱਲੇ ਇਕੱਠੇ ਮਾਰਨੇ ਹੁਣ, ਦੋ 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 ਝੋਲੀਆਂ ਕਰ ਲਿਆ ਕਰਨੀਆਂ ਆਪਾਂ ਨੇ, ਦੋ ਦੋ ਥੱਲਿਆਂ ਦੀਆਂ, ਦੋ ਬੰਦੇ ਇੱਧਰ ਨੂੰ ਤੋਰਦੇ ਕਰਨੇ, ਜਿਵੇਂ ਸੰਕੋਰ ਪਾਉਣੇ, ਦੋ ਬੰਦੇ ਇੱਧਰ ਨੂੰ ਤੋਰਦੇ ਕਰਨੇ, ਇਹ ਡੇਢ ਡੇਢ ਪਵੇ ਚਾਹੇ ਦੋ ਦੋ ਪਵੇ ਆਪਾਂ ਨੇ।
ਨਹੀਂ, ਅੱਧੇ ਤੇ ਥੱਲੇ ਦੀ ਝੋਲੀ ਉਹ ਯਾਰ ਦਮ ਟੁੱਟ ਜਾਂਦਾ।
ਹਾਂਜੀ, ਅੱਧੇ ਦੇ ਥੱਲੇ ਕੋਈ ਗੱਲ ਨਹੀਂ, ਚਾਹੇ ਬਾਕੀ ਬੰਦੇ ਤੇ ਡਿਪੈਂਡ ਆ, ਦੇਖਦੇ ਆ ਵੀ ਜੇ ਡਿੰਪਾ ਚਾਹੇ ਵਿਹਲਾ ਹੋਇਆ ਉਹਨੂੰ ਵੀ ਨਾਲੇ ਲੈ ਲੈਣਾ ਆਪਾਂ ਨੇ।
ਜੇ ਤਾਂ ਦੇਖ ਲਾ ਵੀ ਭਾਗਾ ਆ ਨਟ ਤਾਂ ਚੱਕ ਲਿਆ ਯਾਰ, ਨਟ ਕਿਉਂ ਗੇਰਦਾ ਦੇਖੀ।
ਜੇ ਤਾਂ ਇੱਕ ਇੱਕ ਥੈਲਾ ਪਾਉਣਾ ਕੱਲੇ ਕੱਲੇ ਬੰਦੇ ਨੇ, ਫੇਰ ਤਾਂ ਅੱਧੇ ਅੱਧੇ ਥੈਲੇ ਦੀ ਝੋਲੀ ਠੀਕ ਆ।
ਹਾਂ, ਇੱਕ ਉੱਕ ਵਾਲਾ ਕੋਈ ਸਿਸਟਮ ਨਹੀਂ, ਤੂੰ ਤਾਂ ਫਿਰ ਸ਼ਾਮ ਤੱਕ ਪਾ ਕੇ ਆਏਂਗਾ ਯਾਰ।
ਜੇ ਸਾਡਾ ਤਿੰਨ ਤਿੰਨ ਝੋਲੀਆਂ ਕਰਨੀਆਂ, ਫਿਰ ਪੂਰਾ ਸੀਜ਼ਨ ਚੱਲੀ ਜਾਊਗਾ ਕੰਮ ਆਪਣਾ, ਪੂਰੇ ਕਣਕ ਦੇ ਰੇਹ ਪਾ ਕੇ ਖੜੋਗੇ।
ਹਾਂ ਵੀ ਜੇ ਤਾਂ
ਜੇ ਤੂੰ ਕਹਿੰਦਾ ਵੀ ਅੱਧੇ ਅੱਧੇ ਥੈਲੇ ਦੀ ਝੋਲੀ ਕਰਨੀ ਆ, ਫੇਰ ਤਾਂ ਇੱਕ ਇੱਕ ਥੈਲਾ ਪਊਗਾ।
ਛੇਤੀ ਨਿਬੜਾ ਲਾ ਕੰਮ, ਮੈਂ ਨਿਕਲਣਾ ਬਸ 15-20 ਮਿੰਟਾਂ ਤੱਕ, ਮੈਂ ਤੇਰੇ ਨਾਲ ਝਾੜੂ ਝਾੜੂ ਮਰਵਾਉਣਾ।
ਐਂ ਥੋੜਾ ਹੁੰਦਾ
ਮੈਂ ਝਾੜੂ ਝਾੜੂ, ਮੈਂ ਦੋ ਤਿੰਨ ਰਿਸ਼ਤੇਦਾਰੀਆਂ ਕੱਢਣੀਆਂ ਹੁਣ ਕਰਕੇ
ਉਹ।
ਕਾਹਤੇ ਹੁਣ ਫਿਰ ਅਸੀਂ ਵੀ ਤੇਰੇ ਨਾਲ ਹੀ ਚੱਲੂਗੇ,
ਮੇਰੇ ਕੋਲ ਕੱਲ ਵੀ ਟਾਈਮ ਨਹੀਂ ਮੇਰੇ ਕੋਲ ਫਿਰ।
ਤੇ ਅਸੀਂ ਵੀ ਤੇਰੇ ਨਾਲ ਹੀ ਚੱਲੂਗੇ।
ਚਲ ਠੀਕ ਆ।
ਨਾ
ਹੈ ਬਈ ਜੈਸੇ ਜੇ ਜਾਊਗਾ ਇਹ ਨਾਲ ਹੀ ਆਪਾਂ ਨੂੰ ਵੀ।
ਹਾਂ ਹਾਂ ਹਾਂ, ਫਿਰ ਹੁਣ ਆਪਾਂ ਵੀ ਅਜੇ ਪਾਈਪ ਵੀ ਇਕੱਠੇ ਕਰਕੇ ਲਿਆਉਣੇ ਆ। ਚੱਲ ਠੀਕ ਆ, ਚੰਗਾ ਭਾਗੇ ਫਿਰ। ਹੈਂ।
ਠੀਕ ਹੈ,
ਜੇ ਪੈਪ ਇਕੱਠੇ ਕਰ ਲਿਆ।
ਜਾਂ ਪੈਸੇ।